ਅੱਜ ਅਸੀਂ ਬਣਾਵਾਂਗੇ ਸਰਦੀਆਂ ਦਾ ਖਜ਼ਾਨਾ ਗੁੜ ਤਿਲ ਦਾ ਭੁੱਗਾ ਤੇ ਨਾਲ ਹੀ ਇਹਦੇ ਆਪਾਂ ਗੁੜ ਤਿਲ ਦੇ ਲੱਡੂ ਬਣਾ ਕੇ ਤਿਆਰ ਕਰਨੇ ਆ। ਸਰਦੀਆਂ ਦੇ ਵਿੱਚ ਸਾਨੂੰ ਜ਼ਰੂਰ ਇਹ ਖਾਣੇ ਚਾਹੀਦੇ, ਇਹਨਾਂ ਦੇ ਵਿੱਚ ਕੈਲਸ਼ੀਅਮ ਜਿਹੜਾ ਬਹੁਤ ਜ਼ਿਆਦਾ ਹੁੰਦਾ ਆ। ਤੇ ਮੈਂ ਕਿੱਦਾਂ ਬਣਾ ਰਹੀ ਹਾਂ, ਇਹਦੇ ਵਿੱਚ ਕੀ ਕੀ ਪਾ ਰਹੀ ਹਾਂ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਜੇਕਰ ਰੈਸਪੀ ਚੰਗੀ ਲੱਗੇ, ਲਾਈਕ ਸ਼ੇਅਰ ਕਰਿਓ ਔਰ ਪਹਿਲੀ ਵਾਰ ਚੈਨਲ ਤੇ ਆਏ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਆਓ ਫਿਰ ਦੇਖਦੇ ਹਾਂ ਇਹ ਕਿੱਦਾਂ ਬਣਾ ਕੇ ਤਿਆਰ ਕਰਨਾ। ਸਭ ਤੋਂ ਪਹਿਲਾਂ ਮੈਂ ਗੈਸ ਤੇ ਕੜਾਹੀ ਰੱਖੀ ਹੈ ਤੇ ਇਹਦੇ ਵਿੱਚ ਆਪਾਂ ਤਿਲ ਜਿਹੜੇ ਪਾ ਲੈਣੇ ਆ। ਮੈਂ ਸਫੇਦ ਵਾਲੇ ਤਿਲ ਲਏ ਆ, ਜੇਕਰ ਤੁਹਾਨੂੰ ਹਲਕੇ ਬਰਾਊਨ ਤਿਲ ਜਿਹੜੇ ਹੁੰਦੇ ਆ ਉਹ ਮਿਲ ਜਾਂਦੇ ਆ ਤੇ ਫਿਰ ਤਾਂ ਹੋਰ ਵੀ ਵਧੀਆ, ਤੁਸੀਂ ਉਹ ਵਾਲੇ ਤਿਲ ਜਿਹੜੇ ਉਹ ਲੈ ਸਕਦੇ ਹੋ। ਇਹਨਾਂ ਨੂੰ ਆਪਾਂ ਮੀਡੀਅਮ ਟੂ ਲੋ ਗੈਸ ਦੇ ਉੱਤੇ ਆਪਾਂ ਭੁੰਨ ਲੈਣਾ ਚੰਗੀ ਤਰ੍ਹਾਂ ਦੇ ਨਾਲ, ਤਾਂ ਕਿ ਇਹਦੇ ਵਿੱਚੋਂ ਕੱਚਾਪਣ ਜਿਹੜਾ ਉਹ ਨਿਕਲ ਜੇ ਔਰ ਹਲਕੀ ਜਿਹੀ ਜਿਹੜੀ ਸਿੱਲਣ ਵਗੈਰਾ ਹੁੰਦੀ ਹੈ ਉਹ ਵੀ ਨਿਕਲ ਜੇ। ਜੇਕਰ ਧੁੱਪ ਨਿਕਲੀ ਹੈ ਤਾਂ ਧੁੱਪੇ ਵੀ ਤੁਸੀਂ ਇਹ ਤਿਲ ਰੱਖ ਸਕਦੇ ਹੋ। ਇਹਨਾਂ ਨੂੰ ਮੈਂ ਭੁੰਨ ਲਿਆ, 5 ਮਿੰਟ ਲੱਗੇ ਇਹਨਾਂ ਨੂੰ ਭੁੰਨਦੇ ਹੋਏ। ਤੇ ਹੁਣ ਆਪਾਂ ਗੈਸ ਬੰਦ ਕਰਕੇ ਇਹਨਾਂ ਨੂੰ ਇੱਕ ਥਾਲੀ ਦੇ ਵਿੱਚ ਕੱਢ ਲਵਾਂਗੇ। ਇਸ ਤੋਂ ਬਾਅਦ ਇਹਨਾਂ ਨੂੰ ਆਪਾਂ ਨਹੀਂ ਭੁੰਨਾਂਗੇ, ਜ਼ਿਆਦਾ ਰੰਗ ਇਹਨਾਂ ਦਾ ਜਿਹੜਾ ਆ ਉਹ ਚੇਂਜ ਨਹੀਂ ਕਰਨਾ। ਤੇ ਇਹਨਾਂ ਨੂੰ ਥਾਲੀ ਵਿੱਚ ਕੱਢ ਕੇ ਠੰਡੇ ਹੋਣ ਲਈ ਪਹਿਲੇ ਰੱਖ ਦੇਵਾਂਗੇ। ਤੇ ਤਿਲ ਜਿਹੜੇ ਮੈਂ ਥਾਲੀ ਦੇ ਵਿੱਚ ਕੱਢ ਲਏ ਆ, ਇਹਨਾਂ ਨੂੰ ਪਹਿਲੇ ਠੰਡਾ ਕਰ ਲੈਂਦੇ ਹਾਂ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਅਗਲਾ ਸਟੈਪ। ਇਹ ਠੰਡੇ ਹੋ ਗਏ ਆ, ਤੁਸੀਂ ਦੇਖ ਸਕਦੇ ਹੋ। ਤੇ 250 ਗ੍ਰਾਮ ਮੈਂ ਤਿਲ ਲਏ ਸੀ ਤੇ ਹੁਣ ਮੈਂ ਲੈ ਰਹੀ ਹਾਂ ਇੱਥੇ 200 ਗ੍ਰਾਮ ਗੁੜ। ਗੁੜ ਜਿਹੜਾ ਮੈਂ ਦੇਸੀ ਵਾਲਾ ਲਿਆ, ਤੁਸੀਂ ਜੇਕਰ ਜ਼ਿਆਦਾ ਮਿੱਠਾ ਖਾਂਦੇ ਹੋ ਤੇ 250 ਗ੍ਰਾਮ ਤਿਲ ਤੇ 250 ਗ੍ਰਾਮ ਹੀ ਗੁੜ ਜਿਹੜਾ ਲੈ ਸਕਦੇ ਹੋ। ਅੱਧੇ ਤਿਲ ਮੈਂ ਗ੍ਰਾਈਂਡਰ ਜਾਰ ਵਿੱਚ ਪਾਇਆ ਤੇ ਇਹਨਾਂ ਨੂੰ ਦਰੜ ਫਰੜ ਕਰਕੇ ਪੀਸਾਂਗੇ ਆਪਾਂ ਪਹਿਲਾਂ। ਇਹਨਾਂ ਨੂੰ ਮੈਂ ਦਰੜ ਫਰੜ ਕਰਕੇ ਪੀਸ ਲਿਆ। ਜੇਕਰ ਤੁਸੀਂ ਭੁੱਗਾ ਬਣਾਉਣਾ ਚਾਹੁੰਦੇ ਹੋ ਤੇ ਫਿਰ ਤੁਸੀਂ ਇਸੇ ਤਰੀਕੇ ਦੇ ਤਿਲ ਜਿਹੜੇ ਰਹਿਣ ਦੇਣੇ ਆ। ਹੁਣ ਮੈਂ ਇਹਦੇ ਵਿੱਚ ਥੋੜ੍ਹੇ ਜਿਹੇ ਲੱਡੂ ਵੀ ਬਣਾ ਰਹੀ ਹਾਂ, ਇਸ ਕਰਕੇ ਮੈਂ ਕੀ ਕੀਤਾ, ਅੱਧਾ ਗੁੜ ਇਹਦੇ ਵਿੱਚ ਪਾ ਕੇ ਇਹਨੂੰ ਫਿਰ ਤੋਂ ਪੀਸ ਲਿਆ ਤੇ ਲੱਡੂਆਂ ਦਾ ਮਿਕਸਚਰ ਜਿਹੜਾ ਬਣ ਕੇ ਤਿਆਰ ਹੋ ਗਿਆ। ਤੇ ਸਾਰੇ ਤਿਲ ਤੇ ਗੁੜ ਜਿਹੜੇ ਪਹਿਲੇ ਇਸੇ ਤਰੀਕੇ ਦੇ ਨਾਲ ਪੀਸ ਲੈਣੇ ਆ। ਪਹਿਲੇ ਤਿਲ ਪੀਸਣੇ ਆ, ਉਸ ਤੋਂ ਬਾਅਦ ਇਹਦੇ ਵਿੱਚ ਗੁੜ ਪਾ ਕੇ ਫਿਰ ਪੀਸਣਾ। ਸਾਰੇ ਮੈਂ ਪੀਸ ਕੇ ਤਿਆਰ ਕਰ ਲਿਆ। ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚੋਂ ਜਿਹੜਾ ਅੱਧਾ ਮਿਕਸਚਰ ਹੈ ਨਾ, ਇਹਦੇ ਆਪਾਂ ਲੱਡੂ ਬਣਾ ਕੇ ਤਿਆਰ ਕਰ ਲਵਾਂਗੇ। ਲੱਡੂਆਂ ਦੇ ਵਿੱਚ ਤੁਸੀਂ ਚਾਹੋ ਤੇ ਵਿੱਚ ਡਰਾਈ ਫਰੂਟ ਵਗੈਰਾ ਜੇ ਪਾਉਣਾ ਚਾਹੁੰਦੇ ਹੋ ਤਾਂ ਉਹ ਵੀ ਪਾ ਸਕਦੇ ਹੋ, ਪਰ ਮੈਂ ਸਿੰਪਲ ਹੀ ਲੱਡੂ ਇਹਦੇ ਜਿਹੜੇ ਬਣਾ ਕੇ ਤਿਆਰ ਕਰਾਂਗੀ। ਜਦੋਂ ਆਪਾਂ ਤਿਲ ਤੇ ਗੁੜ ਜਿਹੜੇ ਆ ਇਕੱਠੇ ਮਿਕਸ ਕਰਕੇ ਪੀਸ ਲੈਂਦੇ ਆ ਨਾ, ਤੇ ਫਿਰ ਬਹੁਤ ਹੀ ਵਧੀਆ ਲੱਡੂ ਜਿਹੜੇ ਇਹਦੇ ਬਣ ਕੇ ਤਿਆਰ ਹੁੰਦੇ ਆ। ਤੇ ਲੱਡੂ ਬਣਾਉਣ ਲੱਗੇ ਹੱਥਾਂ ਨੂੰ ਥੋੜ੍ਹਾ ਜਿਹਾ ਘਿਓ ਜ਼ਰੂਰ ਲਾ ਲਿਓ। ਤੇ ਸਾਰੇ ਲੱਡੂ ਪਹਿਲਾਂ ਆਪਾਂ ਇਸੇ ਤਰੀਕੇ ਨਾਲ ਬਣਾ ਕੇ ਤਿਆਰ ਕਰ ਲੈਣੇ। ਜਿਹੜਾ ਬਾਕੀ ਦੇ ਬਚੇ ਹੋਏ ਆ ਭੁੱਗਾ, ਉਹ ਮੈਂ ਤੁਹਾਨੂੰ ਦਿਖਾਉਂਦੀ ਹਾਂ ਅੱਗੇ ਉਹਨਾਂ ਦਾ ਕੀ ਕਰਨਾ। ਥੋੜ੍ਹੇ ਮੈਂ ਲੱਡੂ ਬਣਾ ਕੇ ਤਿਆਰ ਕਰ ਲਏ, ਜਿਹੜਾ ਬਚਿਆ ਹੋਇਆ ਭੁੱਗਾ ਹੈ ਹੁਣ ਆਪਾਂ ਕੀ ਕਰਾਂਗੇ, ਇਹਦੇ ਵਿੱਚ ਪਾਵਾਂਗੇ ਨਾਰੀਅਲ ਕੱਦੂਕਸ ਕਰਕੇ। ਸਾਡੇ ਭੁੱਗੇ ਦਾ ਵਰਤ ਜਿਹੜਾ ਹੈ ਹੁੰਦਾ ਹੈ, ਇਹ ਰੱਖਿਆ ਜਾਂਦਾ ਹੈ ਤੇ ਉਸੇ ਦਿਨ ਹੀ ਇਹ ਭੁੱਗਾ ਜਿਹੜਾ ਕੁੱਟਿਆ ਜਾਂਦਾ ਹੈ ਤੇ ਤਿਆਰ ਕੀਤਾ ਜਾਂਦਾ। ਤੇ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ, ਤੁਹਾਡੇ ਉੱਥੇ ਭੁੱਗੇ ਦਾ ਵਰਤ ਰੱਖਿਆ ਜਾਂਦਾ ਜਾਂ ਨਹੀਂ ਰੱਖਿਆ ਜਾਂਦਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਜ਼ਰੂਰੀ ਨਹੀਂ ਭੁੱਗੇ ਦੇ ਵਰਤ ਦੇ ਦਿਨ ਵਾਲੇ ਤੁਸੀਂ ਦਿਨ ਇਹ ਬਣਾ ਸਕਦੇ ਹੋ ਭੁੱਗਾ, ਇਹ ਤੁਸੀਂ ਸੰਗਰਾਂਦ ਵਾਲੇ ਦਿਨ ਵੀ ਬਣਾ ਕੇ ਖਾ ਸਕਦੇ ਹੋ, ਬਹੁਤ ਹੀ ਟੇਸਟੀ ਲੱਗਦਾ। ਸਰਦੀਆਂ ਦੇ ਵਿੱਚ ਕਦੇ ਵੀ ਖਾ ਸਕਦੇ ਹੋ, ਬਹੁਤ ਹੀ ਵਧੀਆ ਹੁੰਦਾ ਹੈ। ਗਰਮ ਹੁੰਦੇ ਆ ਤਿਲ ਤੇ ਚੰਗੇ ਹੁੰਦੇ ਆ ਸਰਦੀਆਂ ਦੇ ਵਿੱਚ ਖਾਣੇ। ਇਹਦੇ ਵਿੱਚ ਭੁੱਜੀ ਹੋਈ ਮੂੰਗਫਲੀ ਪਾ ਕੇ ਵੀ ਮੈਂ ਥੋੜ੍ਹੇ ਜਿਹੇ ਮਿਕਸ ਕਰ ਲਿਆ। ਤੇ ਨਾਰੀਅਲ ਜਿਹੜਾ ਫਰੈਸ਼ ਪਾਇਆ, ਉਹਦੇ ਨਾਲ ਟੇਸਟ ਜਿਹੜਾ ਬਹੁਤ ਵਧੀਆ ਆਉਂਦਾ, ਇਸ ਕਰਕੇ ਮੈਂ ਫਰੈਸ਼ ਨਾਰੀਅਲ ਜਿਹੜਾ ਪਾਇਆ। ਤੇ ਰੈਸਪੀ ਪੂਰੀ ਦੇਖ ਲਈ ਹੈ ਤੁਸੀਂ, ਕਿੱਦਾਂ ਦੀ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਫਰੈਂਡਸ ਔਰ ਰਿਲੇਟਿਵ ਦੇ ਨਾਲ ਸ਼ੇਅਰ ਵੀ ਜ਼ਰੂਰ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।